ਦੇਵ ਜੀ, ਧੰਨ ਗੁਰਦੇਵ ਜੀ, ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਜੀ Dera Sachkhand Ballan ਵਿਖੇ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਸ੍ਰੀ ਗੁਰੂ ਰਵਿਦਾਸ ਸਤਿਸੰਗ ਭਵਨ ਡੇਰਾ ਸੰਤ ਸਰਵਣ ਦਾਸ ਜੀ ਮਹਾਰਾਜ ਸੱਚਖੰਡ ਬੱਲਾਂ ਦੇ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇੱਕ ਵਾਰੀ ਫੇਰ ਡੇਰਾ ਸੱਚਖੰਡ ਬੱਲਾਂ ਵਿਖੇ ਆਉਣ ਦਾ ਮੌਕਾ ਮਿਲਿਆ। ਸੰਗਤ ਜੀ ਦੇਖੋ ਕਿੰਨਾ ਖੂਬਸੂਰਤ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਿਆ ਹੋਇਆ ਆ ਭਵਨ ਆ ਜੀ, ਜੋ ਸਤਸੰਗ ਭਵਨ ਆ। ਜਦੋਂ ਵੀ ਪ੍ਰੋਗਰਾਮ ਹੁੰਦੇ ਆ ਮਹਾਂਪੁਰਸ਼ ਇੱਥੇ ਹੀ ਜਿਹੜੀਆਂ ਸੇਵਾਵਾਂ ਸਤਸੰਗ ਕਰਦੇ ਆ ਔਰ ਪ੍ਰਚਾਰ ਪ੍ਰਸਾਰ ਉਹਨਾਂ ਦਾ ਦੇਖ ਸਕਦੇ ਹੋ। ਬਹੁਤ ਖੂਬਸੂਰਤ ਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ। ਦੋ ਮੰਜ਼ਿਲਾ ਤਿੰਨ ਮੰਜ਼ਿਲਾ ਆ ਜੀ। ਤੇ ਤੁਸੀਂ ਇਸ ਸਮੇਂ ਡੇਰਾ ਸੱਚਖੰਡ ਬੱਲਾਂ ਤੋਂ ਜਿਹੜੀਆਂ ਤਸਵੀਰਾਂ ਦੇਖਦੇ ਪਏ ਆ ਸੰਗਤ ਜੀ, ਸਾਡੇ ਚੈਨਲ ਨੂੰ Waris Guru Ravidass Ji De ਨੂੰ ਜ਼ਰੂਰ ਫੋਲੋ ਕਰੋ ਜੀ, ਸਬਸਕ੍ਰਾਈਬ ਕਰੋ ਜੀ। ਸੰਗਤ ਦੇਖ ਸਕਦੇ ਹੋ ਬਹੁਤ ਹੀ ਜਿਹੜਾ ਖੂਬਸੂਰਤ ਦਰਬਾਰ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਰਵਿਦਾਸੀਆ ਸਮਾਜ ਦਾ, ਰਵਿਦਾਸੀਆ ਕੌਮ ਦਾ ਵਿਸ਼ਵ ਪ੍ਰਸਿੱਧ ਇਹ ਡੇਰਾ ਆ, ਡੇਰਾ ਸੱਚਖੰਡ ਬੱਲਾਂ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸੰਗਤ ਜੀ। ਸੰਗਤਾਂ ਜਿਹੜੀਆਂ ਆ ਆ ਰਹੀਆਂ ਆ, ਹਲੇ ਸਵੇਰ ਦਾ ਵੇਲਾ ਆ, ਲਗਭਗ ਦਸ ਵਜੇ ਤੱਕ ਸੰਗਤਾਂ ਦਾ ਵੱਡਾ ਇਕੱਠ ਹੋਵੇਗਾ। ਤੁਸੀਂ ਦੇਖ ਸਕਦੇ ਹੋ ਸੰਗਤ ਜੀ ਡੇਰਾ ਸੱਚਖੰਡ ਵੱਲੋਂ ਤੁਹਾਨੂੰ ਤਸਵੀਰਾਂ। ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ਾਂ ਵੱਲੋਂ ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਕੱਲਾ ਭਾਰਤ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਤੇ ਕੀਤਾ ਜਾਂਦਾ ਆ। ਸੰਗਤ ਜੀ ਜਿਹੜੀਆਂ ਵੀ ਸੰਗਤਾਂ ਦੇਸਾਂ ਪ੍ਰਦੇਸਾਂ ਤੋਂ ਦੇਖ ਰਹੀਆਂ, ਜ਼ਰੂਰ ਡੇਰਾ ਸੱਚਖੰਡ ਬੱਲਾਂ ਵਿਖੇ ਆਓ, ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਓ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੱਚੇ ਸੁੱਚੇ ਦਰਬਾਰ ਆ। ਤੁਸੀਂ ਦੇਖ ਸਕਦੇ ਹੋ ਜੀ ਬਹੁਤ ਹੀ ਸੋਹਣੇ ਸਤਿਗੁਰਾਂ ਦੇ ਜਿਹੜੇ ਦਰਬਾਰ ਆ ਜੀ। ਡੇਰਾ ਸੱਚਖੰਡ ਵੱਲੋਂ ਤੁਹਾਨੂੰ ਤਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ ਜੀ। ਤੇ ਇਸ ਸਮੇਂ ਆਪਾਂ ਡੇਰਾ ਸੱਚਖੰਡ ਬੱਲਾਂ ਪਹੁੰਚੇ ਹਾਂ ਜੀ। ਤੁਹਾਨੂੰ ਆਓ ਆਪਾਂ ਥੋੜ੍ਹੇ ਲਾਗਿਓਂ ਤਸਵੀਰਾਂ ਦਿਖਾਉਂਦੇ ਹਾਂ, ਦੇਖ ਸਕਦੇ ਹੋ ਤੁਸੀਂ ਬਹੁਤ ਖੂਬਸੂਰਤ ਸਤਸੰਗ ਭਵਨ ਆ ਜੀ। ਅੰਦਰੋਂ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਦੇਖੋ ਹਰ ਦਾ ਨਿਸ਼ਾਨ ਕਿੰਨਾ ਸੋਹਣਾ ਆ, ਉਹ ਕਿੰਨਾ ਸੋਹਣਾ ਬਣਿਆ ਹੋਇਆ ਸੰਤ ਸਰਵਣ ਦਾਸ ਮਹਾਰਾਜ ਜੀ ਦੀ ਕੁਟੀਆ ਹੈ ਜੀ ਇੱਧਰ। ਬਹੁਤ ਹੀ ਸੋਹਣੇ ਦਰਬਾਰ ਆ ਜੀ। ਸੰਗਤ ਦਰਸ਼ਨ ਜ਼ਰੂਰ ਕਰੋ ਜੀ।
ਪ੍ਰਾਨ ਪਾਇਓ ਭੇਦਾ, ਕੰਸ ਕੰਸ ਟੂਟੈ ਪਰਦੇਸਾ।
ਸੰਗਤ ਜੀ ਜਿੰਨੇ ਵੀ ਸਾਥੀ ਵੀਡੀਓ ਦੇਖਦੇ ਪਏ ਆ, ਜ਼ਰੂਰ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਸਾਡੇ ਪੇਜ ਨੂੰ, ਸਾਡੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅਸੀਂ ਇਸ ਤਰ੍ਹਾਂ ਹੋਰ ਵੀ ਵੱਧ ਤੋਂ ਵੱਧ ਜਿਹੜੇ ਰਵਿਦਾਸੀਆ ਭਾਈਚਾਰੇ ਨਾਲ ਸੰਬੰਧਿਤ, ਗੁਰੂ ਰਵਿਦਾਸ ਮਹਾਰਾਜ ਨਾਲ ਸੰਬੰਧਿਤ ਸਥਾਨ ਆ, ਉਹ ਤੁਹਾਡੇ ਤੱਕ ਪਹੁੰਚਾ ਉਹਨਾਂ ਦੇ ਦਰਸ਼ਨ ਕਰਵਾ ਸਕੀਏ। ਧੰਨਵਾਦ ਜੀ।